ਮਜ਼ੇਦਾਰ ਪਹੇਲੀ। ਕਟੋਰੇ ਤੇ ਕਟੋਰਾ, ਪੁੱਤਰ ਪਿਓ ਨਾਲੋਂ ਵੀ ਗੋਰਾ। ਜੇਕਰ ਤੁਹਾਨੂੰ ਪਤਾ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਇਸ ਦਾ ਸਹੀ ਜਵਾਬ ਹੈ ਨਾਰੀਅਲ। ਦੂਸਰੀ ਪਹੇਲੀ, ਤੂੰ ਚੱਲ ਮੈਂ ਆਇਆ। ਇਸ ਦਾ ਸਹੀ ਜਵਾਬ ਹੈ ਦਰਵਾਜ਼ਾ। ਤੀਸਰੀ ਪਹੇਲੀ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ। ਇਸ ਦਾ ਸਹੀ ਜਵਾਬ ਹੈ ਸੂਈ ਧਾਗਾ। ਚੌਥੀ ਪਹੇਲੀ, ਨਿੱਕੀ ਜਿਹੀ ਪਿੱਦਨੀ ਪਿੱਦ ਪਿੱਦ ਕਰਦੀ, ਸਾਰੇ ਜਹਾਨ ਦੀ ਲਿੱਦ ਇਕੱਠੀ ਕਰਦੀ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਬੌਕਰ ਅਤੇ ਝਾੜੂ। ਪੰਜਵੀਂ ਪਹੇਲੀ, ਚਿੱਟਾ ਹਾਂ ਪਰ ਦੁੱਧ ਨਹੀਂ, ਗੱਜਦਾ ਹਾਂ ਪਰ ਰੱਬ ਨਹੀਂ, ਬਲ ਖਾਂਦਾ ਹਾਂ ਪਰ ਸੱਪ ਨਹੀਂ। ਇਸ ਦਾ ਸਹੀ ਜਵਾਬ ਹੈ ਪਾਣੀ। ਛੇਵੀਂ ਪਹੇਲੀ, ਸਿਰ ਤੇ ਕਲੰਗੀ ਰੰਗ ਨਿਆਰੇ, ਸਾਰੇ ਜਾਵਣ ਉਸ ਤੋਂ ਵਾਰੇ। ਇਸ ਦਾ ਸਹੀ ਜਵਾਬ ਹੈ ਮੋਰ, ਕਿਉਂਕਿ ਉਸ ਦੇ ਉੱਪਰ ਕਲੰਗੀ ਹੁੰਦੀ ਹੈ। ਸੱਤਵੀਂ ਪਹੇਲੀ, 12 ਗਲਾਸ 3 ਚਮਚੇ। ਇਸ ਦਾ ਸਹੀ ਜਵਾਬ ਹੈ ਟਾਈਮ ਪੀਸ। ਅੱਠਵੀਂ ਪਹੇਲੀ, ਪੰਜੋ ਮੰਡਾ ਪਾਣ ਤੇ, ਖਰੇ ਮੰਡਾ ਖਾਣ ਤੇ, ਪੰਜਾਬੋ ਕੁੜੀ ਲੰਘਾਣ ਤੇ।
ਇਸ ਦਾ ਸਹੀ ਜਵਾਬ ਹੈ ਹੱਥ, ਦੰਦ, ਜੀਭ। ਨੌਵੀਂ ਪਹੇਲੀ। ਊਠ ਵਰਗੀ ਬੈਠਣੀ, ਹਿਰਨ ਜਿਹੀ ਛਾਲ, ਕੌਣ ਜਾਨਵਰ ਐਸਾ ਜਿਹਦੀ ਢੂਹੀ ਤੇ ਨਾ ਵਾਲ? ਇਸ ਦਾ ਸਹੀ ਜਵਾਬ ਹੈ ਡੱਡੂ, ਕਿਉਂਕਿ ਉਸ ਦੇ ਇੱਕ ਵੀ ਵਾਲ ਨਹੀਂ ਹੁੰਦਾ। 10ਵੀਂ ਪਹੇਲੀ। ਚਿੱਟੀ ਹੱਡੀ ਧਰਤੀ 'ਚ ਗੱਡੀ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਮੂਲੀ।